ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ ਤੇ ਅੱਜ ਆਪਾਂ ਪੰਜਾਬ ਦੇ ਉੱਤੇ ਇੱਕ ਜਿਹੜਾ ਬਹੁਤ ਵੱਡਾ ਸੰਕਟ ਪੰਜਾਬ ਦੇ ਸਿਰ ਤੇ ਮੰਡਰਾ ਰਿਹਾ, ਉਹਦੇ ਬਾਬਤ ਆਪਾਂ ਗੱਲ ਕਰਨ ਜਾ ਰਹੇ ਹਾਂ। ਸੋ ਜੇਕਰ ਹਜੇ ਤੱਕ ਕਿਸੇ ਨੇ ਸਬਸਕ੍ਰਾਈਬ ਜਾਂ ਫੋਲੋ ਨਹੀਂ ਕੀਤਾ ਤੇ ਬੇਨਤੀ ਇੰਨੀ ਕਹਿ ਕੇ ਜ਼ਰੂਰ ਕਰ ਲਿਓ। ਹੁਣ ਪੰਜਾਬ ਦੇ ਉੱਤੇ ਸੰਕਟ ਤਾਂ ਹਮੇਸ਼ਾ ਹੀ ਰਹਿੰਦੇ ਨੇ। ਪੰਜਾਬ ਦੇ ਨਾਲ ਜਿਹੜੀਆਂ ਸਰਹੱਦਾਂ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਵੀ ਆ, ਇਹਦੇ ਚੱਲਦਿਆਂ ਵੀ ਤੇ ਨਾਲ ਦੀ ਨਾਲ ਜਿਹੜਾ ਅੰਦਰੂਨੀ ਜਿਹੜੀਆਂ ਪ੍ਰੋਬਲਮਸ ਨੇ, ਡਰੱਗ ਦੀ ਜਿਹੜੀ ਸਮੱਸਿਆ ਆ, ਉਹਦੇ ਤੇ ਲਗਾਤਾਰ ਗੱਲ ਹੁੰਦੀ ਰਹਿੰਦੀ ਆ। ਤੇ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਆ, ਇੱਕ ਤਾਂ ਅਸੀਂ ਬਹੁਤ ਸਾਰੇ ਲੋਕ ਖੁਦ ਪੰਜਾਬ ਦੀ ਧਰਤੀ ਨੂੰ ਛੱਡ ਕੇ ਬਾਹਰ ਆ ਗਏ ਆ ਤੇ ਇੱਕ ਬਾਹਰੋਂ ਬਹੁਤ ਸਾਰੇ ਲੋਕ ਸਾਡੇ ਪੰਜਾਬ ਦੇ ਅੰਦਰ ਜਾ ਕੇ ਵੱਸ ਰਹੇ ਨੇ। ਤੇ ਇਹ ਹੁਣ ਜੇਕਰ ਮੈਂ ਅੰਕੜਿਆਂ ਦੀ ਖੇਡ ਦੇ ਵਿੱਚ ਨਾ ਪਵਾਂ ਤਾਂ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹ ਇੱਕ ਵੱਡੀ ਸਮੱਸਿਆ ਆ ਕਿ ਜਿਹੜਾ ਅਸੀਂ ਜਾਂ ਸਾਡਾ ਜਿਹੜਾ ਯੂਥ ਆ, ਅਸੀਂ ਬਹੁਤ ਸਾਰਾ ਜਿਹੜਾ ਪੰਜਾਬ ਦੀ ਧਰਤੀ ਨੂੰ ਛੱਡ ਕੇ ਇੱਕ ਬਾਹਰ ਆ ਗਿਆ। ਇੱਕ ਹੁਣ ਸਮਾਜਿਕ ਜਿਹੜਾ ਵਰਤਾਰਾ ਬਣ ਗਿਆ। ਤੁਸੀਂ ਚਾਹੇ ਜਿੰਨਾ ਮਰਜ਼ੀ, ਕਿਉਂਕਿ ਮੈਂ ਤਾਂ ਖੁਦ ਬਾਹਰ ਰਹਿੰਦਾ, ਸੋ ਇਸ ਕਰਕੇ ਇੱਕ ਤਾਂ ਮੇਰਾ ਇਖਲਾਕੀ ਤਾਂ ਵੈਸੇ ਹੱਕ ਵੀ ਨਹੀਂ ਬਣਦਾ ਕਿਸੇ ਨੂੰ ਇਹ ਗੱਲ ਕਹਿਣ ਦਾ, ਪਰ ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਨਾਲ ਕਈ ਗੱਲਾਂ ਕਈਆਂ ਨੂੰ ਕਹਿ ਸਕਦੇ ਹੁੰਦੇ ਹੋ, ਪਰ ਜੇਕਰ ਤੁਸੀਂ ਕਹਿੰਦੇ ਹੋ ਤਾਂ ਓਬਵੀਅਸਲੀ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਤੁਸੀਂ ਆਪਣੀ ਬਿਹਤਰ ਜ਼ਿੰਦਗੀ ਦੀ ਤਲਾਸ਼ ਦੇ ਵਿੱਚ ਬਾਹਰ ਆਏ ਸੀ, ਸ਼ਾਇਦ ਤੁਸੀਂ ਉਹ ਹਾਸਲ ਕਰ ਲਈ ਤੇ ਤੁਸੀਂ ਸ਼ਾਇਦ ਨਹੀਂ ਚਾਹੁੰਦੇ ਕਿ ਅਸੀਂ ਉਹ ਹਾਸਲ ਕਰੀਏ, ਖਨੀ ਤੁਸੀਂ ਸਾਨੂੰ ਤਾਂ ਕਹਿੰਦੇ ਹੋ। ਪਰ ਓਬਵੀਅਸਲੀ ਜਿਹੜੇ ਬਹੁਤ ਸਾਰੇ ਲੋਕ ਮੇਰੇ ਵਰਗੇ ਬਾਹਰ ਆਏ ਹੋਏ ਨੇ ਜਾਂ ਈਵਨ ਪੰਜਾਬ ਦੇ ਵਿੱਚ ਵੀ ਜਿਨ੍ਹਾਂ ਨੂੰ ਪੰਜਾਬ ਦਾ ਫਿਕਰ ਹੈ, ਉਹਨਾਂ ਨੂੰ ਲੱਗਦਾ ਕਿ ਸਾਡੀ ਜੇਕਰ ਸਾਰੀ ਨੌਜਵਾਨੀ ਇਸੇ ਤਰੀਕੇ ਨਾਲ ਬਾਹਰ ਜਾਈ ਗਈ ਤਾਂ ਕੱਲ੍ਹ ਨੂੰ ਜਿਹੜੀ ਅਫਸਰਸ਼ਾਹੀ ਆਉਣੀ ਆ ਜਾਂ ਹੋਰ ਜਿੰਨੇ ਵੀ ਵੱਡੇ ਉੱਚ ਅਦਾਰਿਆਂ ਦੇ ਵਿੱਚ ਸਾਡੇ ਲੋਕ ਉਹ ਗੈਰ ਪੰਜਾਬੀ ਹੋਣਗੇ ਤੇ ਗੈਰ ਪੰਜਾਬੀ ਉਸ ਤਰੀਕੇ ਨਾਲ ਤੁਹਾਡਾ ਦਰਦ ਜਿਹੜਾ ਉਹ ਨਹੀਂ ਜਿਹੜਾ ਸਮਝ ਸਕਦੇ। ਮੈਂ ਇੱਕ ਜ਼ਾਤੀ ਤੁਹਾਡੇ ਨਾਲ ਗੱਲ ਸਾਂਝੀ ਕਰਦਾ, ਮੇਰੇ ਮਾਤਾ ਜੀ ਇੰਡੀਆ ਦੇ ਵਿੱਚ ਉਹ ਪਾਸਪੋਰਟ ਆਫਿਸ ਦੇ ਵਿੱਚ ਇੱਕ ਗਏ ਸੀਗੇ ਤੇ ਇੱਥੇ ਜਲੰਧਰ ਦੇ ਵਿੱਚ, ਤੇ ਇੱਕ ਬਹੁਤ ਕੋਈ ਦੂਰੋਂ ਜਿਹੜਾ ਨੌਜਵਾਨ ਸੀਗਾ ਉਹ ਵੀ ਉੱਥੇ ਆਇਆ ਹੋਇਆ ਸੀ ਤੇ ਉਹ ਨੌਜਵਾਨ ਆਪਣੀ ਵਾਈਫ ਦੇ ਨਾਲ ਸੀ ਤੇ ਉਹ ਬੜਾ ਪਰੇਸ਼ਾਨ ਸੀ ਤੇ ਉਹਨੂੰ ਜਦੋਂ ਗੱਲਾਂ ਬਾਤਾਂ ਓਬਵੀਅਸਲੀ ਚੱਲਦੀਆਂ ਤਾਂ ਉਹਨੇ ਕਿਹਾ ਕਿ ਮੈਂ ਨਾ ਕਈ ਵਾਰ ਇੱਥੇ ਆ ਚੁੱਕਾ ਤੇ ਆਂਟੀ ਮੈਂ ਇਹ ਜਿਹੜਾ ਉਹ ਗੈਰ ਪੰਜਾਬੀ ਸੀਗਾ ਜਿਹੜਾ ਮੂਹਰੇ ਆਫਿਸਰ ਸੀਗਾ, ਵੀ ਜੇਕਰ ਉਹਨੇ ਕਿਹਾ ਕਿ ਜੇਕਰ ਇਹ ਪੰਜਾਬੀ ਹੁੰਦਾ ਤਾਂ ਮੈਂ ਇਹਨੂੰ ਕੋਈ ਆਪਣਾ ਦਰਦ ਹੀ ਸੁਣਾ ਦਿੰਦਾ ਵੀ ਯਾਰ ਸਾਡੇ ਉੱਥੇ ਪਸ਼ੂਆਂ ਦੀ ਮੈਨੂੰ ਕਿੰਨੀ ਪ੍ਰੋਬਲਮ ਆ ਰਹੀ ਹੈ, ਮੈਨੂੰ ਕੋਈ ਬੰਦਾ ਨਹੀਂ ਲੱਭ ਰਿਹਾ, ਮੇਰਾ ਬਹੁਤ ਦੂਰ ਪਿੰਡ ਹੈ ਤੇ ਹੁਣ ਇਹ ਮੇਰੀ ਗੱਲ ਹੀ ਨਹੀਂ ਸਮਝਦਾ, ਮੈਂ ਇੱਕ ਜਿਹੜੀ ਕੋਈ ਗੱਲ ਕਹਿੰਦਾ ਉਹਨੂੰ ਇਹ ਮੰਨਦੇ ਨਹੀਂ ਤੇ ਮੈਨੂੰ ਵਾਰ-ਵਾਰ ਭੇਜ ਦਿੰਦੇ ਆ। ਇੱਕ ਛੋਟੀ ਜਿਹਾ ਨਮੂਨਾ ਹੈ, ਪਰ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਹੈ। ਸੋ ਇਹਦੇ ਨਾਲ ਨਾਲ ਜਿਹੜਾ ਇੱਕ ਪੰਜਾਬ ਦਾ ਯੂਥ ਤਾਂ ਜਿਹੜਾ ਬਾਹਰ ਜਾ ਹੀ ਰਿਹਾ, ਇਹਦੇ ਨਾਲ ਨਾਲ ਓਬਵੀਅਸਲੀ ਕਿਉਂਕਿ ਵੈਕਿਊਮ ਕਦੇ ਕਿਸੇ ਚੀਜ਼ ਦਾ ਨਹੀਂ ਰਹਿੰਦਾ ਹੁੰਦਾ, ਖਲਾਅ ਕਦੇ ਨਹੀਂ ਰਹਿੰਦਾ ਤੇ ਬਾਹਰੋਂ ਬਹੁਤ ਸਾਰੇ, and obviously India is a big country, India actually country ਨਹੀਂ, ਇੰਡੀਆ ਇੱਕ ਕੰਟੀਨੈਂਟ ਆ। ਇੰਡੀਆ ਤਾਂ ਜਿੱਦਾਂ ਇੱਥੇ ਯੂਰਪ ਨੂੰ ਜੇਕਰ ਤੁਸੀਂ ਦੇਖੋ, ਯੂਰਪ ਦੇ ਵਿੱਚ ਵੱਖ-ਵੱਖ ਦੇਸ਼ ਨੇ, UK ਆ, ਇਟਲੀ ਆ, ਕਿੰਨੇ ਛੋਟੇ-ਛੋਟੇ ਇੱਦੋਂ ਵੱਡੇ-ਵੱਡੇ ਇੰਡੀਆ ਦੇ ਵਿੱਚ ਸਟੇਟਸ ਨੇ ਤੇ ਉਹ ਉਸੇ ਤਰੀਕੇ ਨਾਲ ਵੱਖ-ਵੱਖ ਬੋਲੀਆਂ ਨੇ, ਵੱਖ-ਵੱਖ ਤੁਹਾਡੇ ਸੱਭਿਆਚਾਰ ਨੇ, ਇੱਦਾਂ ਹੀ ਇੰਡੀਆ ਹੈ। ਤਾਂ ਹੀ ਵਾਰ-ਵਾਰ ਜਦੋਂ ਗੱਲ ਹੁੰਦੀ ਨਾ ਕਿ ਇੱਕ ਪਾਰਟੀ ਜਿਹੜੀ ਆ ਜਾਂ ਇੱਕ ਧਿਰ ਜਿਹੜੀ ਆ ਉਹ ਸਾਰੇ ਇੰਡੀਆ ਨੂੰ ਇੱਕੋ ਰੰਗ ਦੇ ਵਿੱਚ ਰੰਗਣਾ ਚਾਹੁੰਦੀ ਆ, ਤਾਂ ਇਹਦਾ ਬਹੁਤ ਜ਼ਿਆਦਾ ਜਿਹੜੀ ਆ ਮੁਖਾਲਫਤ ਹੁੰਦੀ ਆ ਸਾਊਥ ਦੇ ਵਿੱਚੋਂ ਵੀ, ਪੰਜਾਬ ਦੇ ਵਿੱਚੋਂ ਵੀ ਇਸ ਗੱਲ ਨੂੰ ਲੈ ਕੇ।
ਕਿ ਇੰਡੀਆ ਜਿਹੜਾ ਵੱਖ-ਵੱਖ ਕਲਚਰਸ ਦਾ ਇੱਕ ਸਮੂਹ ਆ, ਤਾਂ ਇਹਨੂੰ ਇਸੇ ਤਰੀਕੇ ਨਾਲ ਰਹਿਣ ਦਿੱਤਾ ਜਾਣਾ ਚਾਹੀਦਾ, ਕਿਸੇ ਦੇ ਉੱਤੇ ਕੋਈ ਵੀ ਚੀਜ਼ ਥੋਪਣੀ ਨਹੀਂ ਚਾਹੀਦੀ। ਤੇ ਓਬਵੀਅਸਲੀ because ਸਾਡੇ ਕੋਲ ਬਾਰਡਰ ਸਿਸਟਮ ਤਾਂ ਹੈ ਨਹੀਂ, ਤੇ ਚਾਹੇ ਯੂਪੀ ਆ, ਬਿਹਾਰ ਆ ਜਾਂ ਜਿੱਥੋਂ ਵੀ ਜਿਹੜੇ ਲੋਕ ਆ ਕੇ ਪੰਜਾਬ 'ਚ ਕੰਮ ਕਰਦੇ ਨੇ, ਤਾਂ ਚਲੋ ਸਾਰਿਆਂ ਦਾ welcome ਹੈ, ਜਿਹੜਾ ਆਪਣੀ ਰੋਟੀ ਰੋਜੀ ਕਮਾਉਣ ਆਉਂਦਾ ਉਹ ਆ ਕੇ ਤੇ ਕਮਾਵੇ ਵੀ। ਪਰ ਇਹਨੂੰ ਹੁਣ ਲੈ ਕੇ ਬਹੁਤ ਸਾਰੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸੁਖਪਾਲ ਖਹਿਰਾ ਨੇ ਜਦੋਂ ਲੋਕ ਸਭਾ ਚੋਣਾਂ ਹੋਈਆਂ, ਉਹਦੇ ਵਿੱਚ ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਜਿਹਦੇ ਤੇ ਬੜਾ ਹੋ ਹੱਲਾ ਮਚਿਆ। ਲੋਕ ਸਭਾ ਚੋਣਾਂ ਦੇ ਦਰਮਿਆਨ ਤੁਹਾਨੂੰ ਯਾਦ ਹੋਣਾ, ਸੁਖਪਾਲ ਸਿੰਘ ਖਹਿਰਾ ਜਿਹੜੇ ਆ ਕਾਂਗਰਸ ਦੇ ਉਮੀਦਵਾਰ ਸੀਗੇ ਸੰਗਰੂਰ ਦੀ ਸੀਟ ਤੋਂ, ਤੇ ਉਹਨਾਂ ਨੇ ਇਹ ਜਿਹਦੇ ਬਾਬਤ ਖਹਿਰਾ ਸਾਹਿਬ ਲਗਾਤਾਰ ਵੋਕਲ ਨੇ, ਉਹ ਗੱਲ ਕਰਦੇ ਨੇ, ਉਹਨਾਂ ਦਾ ਮੋਸਟਲੀ ਇਹ ਕਹਿਣਾ ਕਿ ਅਸੀਂ ਕੋਈ ਅੱਡ ਚੀਜ਼ ਨਹੀਂ ਮੰਗਦੇ। ਇੰਡੀਆ ਦੇ ਵਿੱਚ ਹੀ ਹਿਮਾਚਲ ਪ੍ਰਦੇਸ਼, ਗੁਜਰਾਤ ਵਰਗੇ ਸਟੇਟਾਂ ਦੇ ਵਿੱਚ ਇੱਕ ਕਾਨੂੰਨ ਆ ਕਿ ਜਿਹੜਾ ਬਾਹਰਲਾ ਬੰਦਾ ਆ ਕੇ ਜਿਹੜਾ ਉਹਨੇ ਜ਼ਮੀਨ ਇੱਥੇ ਖਰੀਦਣੀ ਆ ਜਾਂ ਨੌਕਰੀ ਕਰਨੀ, ਉਹਦੇ ਜਿਹੜਾ ਪ੍ਰਤੀ ਕੁਝ ਕੁ ਜਿਹੜੀਆਂ ਸ਼ਰਤਾਂ ਨੇ ਵੀ ਉਸ ਤਰੀਕੇ ਦੇ ਕਾਨੂੰਨ ਤੁਸੀਂ ਪੰਜਾਬ ਦੇ ਵਿੱਚ ਵੀ ਲੈ ਆਓ। ਤੇ ਇਹਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਨੇ ਬੜਾ ਬਿਹਾਰ ਦੇ ਵਿੱਚ ਉਹਨੇ ਕਿਹਾ ਕਿ ਦੇਖੋ ਇਹ ਜਿਹੜਾ ਸੰਵਿਧਾਨ ਦੀ ਕਾਪੀ ਚੱਕੀ ਫਿਰਦਾ ਵੀ ਰਾਹੁਲ ਗਾਂਧੀ, ਵੀ ਇਹਦੀ ਪਾਰਟੀ ਦਾ ਬੰਦਾ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਉੱਥੋਂ ਬਾਹਰ ਕੱਢਣ ਦੀਆਂ ਗੱਲਾਂ ਜਾਂ ਤੁਹਾਡੇ ਖਿਲਾਫ ਗੱਲਾਂ ਕਰਦਾ, ਉਹਨਾਂ ਨੇ ਕਿਹਾ। ਸੋ ਓਬਵੀਅਸਲੀ ਕਾਂਗਰਸ ਵਾਲੇ ਤਾਂ ਇਸ ਬਿਆਨ ਤੋਂ ਕਿਨਾਰਾ ਕਰ ਗਏ, ਹਾਲਾਂਕਿ ਖਹਿਰਾ ਸਾਹਿਬ ਆਪਣੀ ਗੱਲ ਤੇ ਜਿਹੜਾ ਟਿਕੇ ਰਹੇ। ਹੁਣ ਇਹ ਜੇਕਰ ਮੋਟਾ-ਮੋਟਾ ਦੇਖੀਏ, ਲੁਧਿਆਣੇ ਦੇ ਵਿੱਚ ਜ਼ਿਆਦਾ ਵਸੋਂ ਦੱਸੀ ਦੀ ਆ ਮੋਸਟਲੀ ਪ੍ਰਵਾਸੀਆਂ ਦੀ, ਤੇ ਉੱਥੇ ਮੈਂ ਇੱਕ ਰਿਪੋਰਟ ਦੇਖ ਰਿਹਾ ਸੀਗਾ ਕਿ ਇਸ ਵਾਰ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਨੀਅਰਲੀ 4 ਲੱਖ ਤੋਂ ਜ਼ਿਆਦਾ ਜਿਹੜੇ ਵੋਟਰਸ ਆ ਉਹ ਮਾਈਗ੍ਰੈਂਟਸ ਦੱਸੇ ਗਏ ਉਸ ਰਿਪੋਰਟ ਦੇ ਵਿੱਚ। ਮੇਰੇ ਖਿਆਲ ਸੰਡੇ ਗਾਰਡੀਅਨ ਦੀ ਇੱਕ ਰਿਪੋਰਟ ਮੈਂ ਦੇਖ ਰਿਹਾ ਸੀਗਾ। ਸੋ ਇਹ ਜਿਹੜਾ ਉਹ ਆਬਾਦੀ ਵੱਧ ਰਹੀ ਆ, ਪਰ ਇਹ ਹੁਣ ਪ੍ਰੋਬਲਮ ਕੀ ਆ ਰਹੀ ਆ ਕਿ ਜਦੋਂ ਜਿਹੜਾ ਕਲਚਰਸ ਦਾ ਟਕਰਾਵ ਹੁੰਦਾ ਤੇ ਨਾਲੇ ਜਦੋਂ ਕੋਈ ਜਿਹੜੀ ਆ ਸਿਚੁਏਸ਼ਨ ਬਣ ਜਾਂਦੀ ਆ, ਜਿੱਦਾਂ ਦੀ ਸਿਚੁਏਸ਼ਨ ਹੁਣ ਬਣੀ ਮੋਹਾਲੀ ਦੇ ਵਿੱਚ। ਮੋਹਾਲੀ 'ਚ ਅਸਲ ਦੇ ਵਿੱਚ ਇੱਕ ਹਜੇ ਤੱਕ ਜਿਹੜਾ ਅਫੀਸ਼ੀਅਲ ਰਿਪੋਰਟ ਨੇ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਆ, ਇੱਕ ਜਿਹੜਾ ਕ੍ਰਿਟੀਕਲ ਜਿਹੜਾ ਹਾਲਤ ਦੇ ਵਿੱਚ ਆ। ਕੱਲ੍ਹ ਵੀ ਮੈਂ ਗੱਲਬਾਤ ਦੇ ਵਿੱਚ ਕਿਹਾ ਸੀਗਾ ਦੋ ਨੌਜਵਾਨਾਂ ਦੇ ਜਿਹੜਾ ਕਤਲ, ਪਰ ਕਿਉਂਕਿ ਹਜੇ ਤੱਕ ਅਫੀਸ਼ੀਅਲੀ ਇੱਕੋ ਹੀ ਨੌਜਵਾਨ ਦੇ ਕਤਲ ਦੀ ਜਿਹੜੀ ਪੁਸ਼ਟੀ ਹੋਈ ਆ, ਦੂਜਾ ਕ੍ਰਿਟੀਕਲ ਹਾਲਤ ਦੇ ਵਿੱਚ ਆ। ਮੈਂ ਇੱਕ ਰਿਪੋਰਟ ਦੇਖ ਰਿਹਾ ਸੀਗਾ ਮੇਰੇ ਖਿਆਲ ਪ੍ਰੋ ਪੰਜਾਬ ਦੇ ਉੱਤੇ, ਉਹ ਜਦੋਂ ਲਾਈਵ ਰਿਪੋਰਟ ਦੇ ਵਿੱਚ ਲੋਕੀ ਆ ਕੇ ਕਹਿ ਰਹੇ ਸੀਗੇ ਕਿ ਦੂਸਰਾ ਮੁੰਡਾ ਵੀ ਜਿਹੜਾ ਉਹ ਪੂਰਾ ਹੋ ਗਿਆ। ਹਾਲਾਂਕਿ ਇਹਦੇ ਬਾਬਤ ਹਜੇ ਜਿਹੜਾ ਥੋੜ੍ਹਾ ਜਿਹਾ ਕਹਿ ਲਓ ਕਿ ਭੰਬਲ ਭੂਸਾ ਬਣਿਆ ਹੋਇਆ, ਬਟ ਇਹ ਜ਼ਰੂਰ ਹੈ ਕਿ ਅਫੀਸ਼ੀਅਲੀ ਇਹੀ ਗੱਲ ਸਾਹਮਣੇ ਆ ਕਿ ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਦੂਸਰਾ ਜਿਹੜਾ ਫੱਟੜ ਹੋਇਆ। ਜੇਕਰ ਮੈਂ ਇਸ ਖਬਰ ਦੀ ਤੁਹਾਡੇ ਨਾਲ ਗੱਲ ਕਰਾਂ, ਇਹਦੇ ਬਾਬਤ ਜਿਹੜਾ ਟਾਈਮਜ਼ ਆਫ ਇੰਡੀਆ ਰਿਪੋਰਟ ਕਰ ਰਿਹਾ ਕਿ ਇਹਨਾਂ ਨੇ ਜਿਹੜਾ ਪੁਲਿਸ ਨੇ ਇਹ ਜਿਹੜੇ ਇਹ ਇੱਕ ਮੁੰਡੇ ਦੇ ਕਾਤਲ ਤਾਂ ਦੂਜਾ ਜਿਹੜਾ ਮੁੰਡਾ ਫੱਟੜ ਹੋਇਆ, ਇਹਨਾਂ ਦੇ ਉੱਤੇ ਜਿਨ੍ਹਾਂ ਤੇ ਇਲਜ਼ਾਮ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। So days after the murder of 17-year-old Daman rocked Mohali's Kumbra village, the police have arrested four accused, including a minor from Delhi's Tilak Nagar on Saturday. DIG Ropar Range ਜਿਹੜਾ ਨੀਲਾਂਬਰੀ ਜਗਦਾਲੇ ਸੈਡ। ਅੱਛਾ, ਇਹ ਇਹਨਾਂ ਨੇ ਕਿਹਾ ਕਿ ਜਿਹੜਾ 17 ਸਾਲਾਂ ਦੇ ਦਮਨ ਦੇ ਕਤਲ ਤੋਂ ਬਾਅਦ, ਜਿਹੜਾ ਕਿ ਮੋਹਾਲੀ ਦਾ ਕੁੰਬਰਾ ਵਿਲੇਜ ਦਾ ਸੀਗਾ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਚਾਰ ਜਿਹੜੇ ਅਕਿਊਜ਼ਡ ਆ ਉਹਨਾਂ ਨੂੰ ਅਰੈਸਟ ਕੀਤਾ ਗਿਆ। ਇਹਦੇ ਵਿੱਚ ਇਹਨਾਂ ਚਾਰ ਅਕਿਊਜ਼ਡ ਦੇ ਵਿੱਚ ਇੱਕ ਮਾਈਨਰ ਵੀ ਆ, ਜਿਹਨੂੰ ਕਿ ਦਿੱਲੀ ਦੇ ਤਿਲਕ ਨਗਰ ਤੋਂ ਸ਼ਨੀਵਾਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਸੋ ਇਹ ਜਿਹੜੇ ਹੈਗੇ ਨੇ ਜੀ, ਇੱਕ ਤਾਂ ਜਿਹੜਾ ਅਕਿਊਜ਼ਡ ਆ ਜਿਹਨੂੰ ਕਿ ਅਮਨ ਜਿਹਦਾ ਨਾਮ ਆਇਡੈਂਟੀਫਾਈ ਕੀਤਾ ਗਿਆ, 19 ਸਾਲਾਂ ਦਾ ਇਹ ਦੱਸਿਆ ਜਾਂਦਾ, ਮੁਜ਼ੱਫਰਾ ਨਗਰ ਯੂਪੀ ਤੋਂ ਓਰੀਜਨਲੀ ਇਹ ਹੈਗਾ। ਇਸੇ ਤਰੀਕੇ ਨਾਲ ਇੱਕ ਅਰੁਣ ਆ ਜੋ ਕਿ ਕਾਸ਼ੀਪੁਰ ਯੂਪੀ ਤੋਂ ਆ, ਇੱਕ ਆਕਾਸ਼ ਆ ਜਿਹੜਾ ਕਿ ਓਰੀਜਨਲ ਰੈਜ਼ੀਡੈਂਟ ਹੈਗਾ ਹਰਦੋਈ ਯੂਪੀ ਦਾ। ਹਾਲਾਂਕਿ ਇਹਦੇ ਵਿੱਚ ਦੋ ਜਿਹੜੇ ਸਸਪੈਕਟਸ ਨੇ ਉਹ ਹਜੇ ਵੀ ਜਿਹੜਾ ਉਹ ਪੁਲਿਸ ਦੀ ਗ੍ਰਿਫਤ ਤੋਂ ਦੂਰ ਨੇ ਤੇ ਪੁਲਿਸ ਲਗਾਤਾਰ ਉਹਨਾਂ ਨੂੰ ਜਿਹੜਾ ਫੜਨ ਦੇ ਲਈ ਉਹਨਾਂ ਦੀ ਭਾਲ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਰੇਡਸ ਵਗੈਰਾ ਪੁਲਿਸ ਦੀਆਂ ਜਾਰੀ ਨੇ। ਹੁਣ ਇੱਥੇ ਹੋਇਆ ਕਿ ਇਹ ਜਿਹੜੇ DIG ਜਗਦਾਲੇ ਨੇ, ਇਹਨਾਂ ਨੇ ਇਹ ਗੱਲ ਦੱਸੀ ਆ, ਟਾਈਮਜ਼ ਆਫ ਇੰਡੀਆ ਦੀ ਜਿਹੜੀ ਰਿਪੋਰਟ ਆ, ਕਿ 13 ਨਵੰਬਰ ਨੂੰ ਜਿਹੜਾ ਸਬਜ਼ੀਆਂ ਵੇਚਣ ਵਾਲਾ ਬਲਵਿੰਦਰ ਸਿੰਘ ਆ ਕੁੰਬਰਾ ਵਿਲੇਜ ਤੋਂ, ਉਹਨੇ ਜਿਹੜਾ ਫੇਜ਼ 8 ਦਾ ਜਿਹੜਾ ਪੁਲਿਸ ਸਟੇਸ਼ਨ ਆ ਉੱਥੇ ਇਹ ਰਿਪੋਰਟ ਲਿਖਾਈ ਆ ਕਿ ਅਰਾਊਂਡ 6:45 ਵਜੇ ਸ਼ਾਮ ਦੇ 6:45 ਮਿੰਟ 'ਤੇ ਜਿਹੜਾ ਪਿੰਡ ਵਾਲਿਆਂ ਨੇ ਉਹਨੂੰ ਇਨਫੋਰਮ ਕੀਤਾ ਕਿ ਉਹਦੇ ਪੁੱਤਰ ਦਮਨ ਅਤੇ ਉਹਦੇ ਦੋਸਤ ਦਿਲਪ੍ਰੀਤ ਨੂੰ ਜਿਹੜਾ ਆਕਾਸ਼ ਤੇ ਉਹਦੇ ਸਾਥੀਆਂ ਨੇ ਜਿਹੜਾ ਸਟੈਬ ਕੀਤਾ, ਵੀ ਉਹਦੇ ਚਾਕੂ ਮਾਰਿਆ, ਕਿਰਚਾਂ ਮਾਰੀਆਂ। ਜਿਹੜਾ ਉੱਥੇ ਦੇ ਲੋਕਲ ਜਿਹੜੇ ਲੋਕ ਆ ਨਾ, ਕੱਲ੍ਹ ਮੈਂ amitoj maan ਉਹਨਾਂ ਨੂੰ ਸੁਣ ਰਿਹਾ ਸੀਗਾ ਉੱਥੇ ਜਿਹੜੇ ਧਰਨੇ 'ਤੇ ਸੀ, ਉਹਨਾਂ ਨੇ ਦੱਸਿਆ ਕਿ ਕਿਰਚਾਂ ਦੇ ਨਾਲ ਅਟੈਕ ਕੀਤਾ ਗਿਆ, ਵੀ ਇੱਕ ਤਾਂ ਬਹੁਤ ਬੁਰੇ ਤਰੀਕੇ ਨਾਲ ਅੱਖ ਦੇ ਵਿੱਚ ਦੱਸਦੇ ਆ ਕਿਰਚ ਜਿਹੜੀ ਇੱਕ ਮੁੰਡੇ ਦੇ ਮਾਰੀ ਆ। ਸੋ ਜਦੋਂ ਇਹ ਜਿਹੜਾ ਬਲਵਿੰਦਰ ਸਿੰਘ ਹੁਣੀ ਦੱਸਦੇ ਨੇ ਕਿ ਜਦੋਂ ਮੌਕੇ 'ਤੇ ਪਹੁੰਚੇ ਨੇ ਤਾਂ ਜਿਹੜੇ ਪਿੰਡ ਵਾਲੇ ਸੀਗੇ ਉਹ ਦਮਨ ਤੇ ਦਿਲਪ੍ਰੀਤ ਨੂੰ ਨਜ਼ਦੀਕ ਲੱਗਦੇ ਹਸਪੀਟਲ ਦੇ ਵਿੱਚ ਲੈ ਗਏ, ਜਿੱਥੇ ਡਾਕਟਰਸ ਨੇ ਦਮਨ ਨੂੰ ਮੌਕੇ 'ਤੇ ਹੀ ਮ੍ਰਿਤਕ ਐਲਾਨ ਦਿੱਤਾ ਤੇ ਜਿਹੜਾ ਦਿਲਪ੍ਰੀਤ ਆ ਉਹਦਾ ਹਜੇ ਵੀ ਇਲਾਜ ਚੱਲ ਰਿਹਾ ਤੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹਦੀ ਹਾਲਤ ਜਿਹੜੀ ਆ ਉਹ ਨਾਜ਼ੁਕ ਆ। ਸੋ ਓਬਵੀਅਸਲੀ ਪਿੰਡ ਵਾਲਿਆਂ ਨੇ ਫਿਰ ਧਰਨਾ ਲਾ ਤਾ ਮੋਹਾਲੀ ਦਾ ਜਿਹੜਾ ਇਹ ਏਅਰਪੋਰਟ ਰੋਡ ਆ, ਤੇ ਹੁਣ ਜਿਹੜਾ ਉਹਨਾਂ ਨੇ ਉਹ ਧਰਨਾ ਆ ਉਹ ਚੱਕ ਲਿਆ ਆ, ਤੇ ਕਿਉਂਕਿ ਜਿਹੜਾ ਉਹਨਾਂ ਦੀ ਸੀਗੀ ਮੰਗ ਸੀਗੀ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਓਬਵੀਅਸਲੀ ਬਾਕੀ ਫਿਰ ਉੱਥੇ ਧਰਨੇ ਦੇ ਵਿੱਚ amitoj maan, ਆਪਣੇ ਅਜੇਪਾਲ ਬਰਾੜ ਹੁਣੀ, lakha sidhana ਤੇ ਇਹ ਸਾਰੇ baba bakhshish singh ਹੁਣੀ ਜਿਹੜੇ ਜਿੰਨੇ ਵੀ ਆਪਣੇ ਇਹ ਜਿਹੜਾ ਸਮਾਜ ਸੇਵੀ ਹੈਗੇ ਨੇ, ਇਹ ਸਾਰੇ ਪਹੁੰਚੇ। ਇਹਨਾਂ ਨੇ ਆਪਣੀਆਂ ਆਪਣੀਆਂ ਜਿਹੜੀਆਂ ਗੱਲਾਂ ਵੀ ਮੀਡੀਆ ਦੇ ਸਾਹਮਣੇ ਰੱਖੀਆਂ। ਤੇ ਇਹਦੇ ਵਿੱਚ ਜਿਹੜਾ ਇੱਕ ਹੁਣ ਇਹ ਪ੍ਰੋਬਲਮ ਆ ਰਹੀ ਹੈ ਨਾ ਡੈਮੋਗ੍ਰਾਫਿਕ ਚੇਂਜਸ ਦੀ ਜਿਹੜੀ ਆ, ਹੁਣ ਜਿਹੜੀ ਗੱਲ ਸੁਖਪਾਲ ਖਹਿਰਾ ਕਰਦੇ ਨੇ ਉਹ ਵੀ ਕੋਈ ਗਲਤ ਨਹੀਂ ਕਿ ਪੰਜਾਬ ਦੇ ਵਿੱਚ ਜਦ ਹਿਮਾਚਲ ਜਾਂ ਜਿਹੜਾ ਬਾਕੀ ਜਗ੍ਹਾ 'ਤੇ ਇਹ ਰੂਲ ਹੋ ਸਕਦੇ ਗੁਜਰਾਤ ਦੇ ਵਿੱਚ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ। ਤੇ ਨਾਲ ਦੀ ਨਾਲ ਜਿੱਦਾਂ ਹੁਣ amitoj maan ਉਹਨਾਂ ਨੇ ਵੀ ਇਹ ਗੱਲ ਕਹੀ ਕਿ ਤੁਸੀਂ ਇਹ ਕਰੋ ਕਿ ਇਹਨਾਂ ਦੇ ਜਿਹੜੇ ਆ ਇਹਨਾਂ ਦੇ ਓਰੀਜਨਲ ਜਿਹੜੇ ਕਾਰਡ ਵਗੈਰਾ, ਜਿਹੜੇ ਆਧਾਰ ਕਾਰਡ ਹੁੰਦੇ ਉਹ ਓਰੀਜਨਲ ਮੰਨੇ ਜਾਣੇ ਚਾਹੀਦੇ, ਜਿਹੜੇ ਪੰਜਾਬ ਵਾਲੇ ਇਹਨਾਂ ਦੇ ਉਹ ਰੱਦ ਕਰੋ। ਤੇ ਨਾਲ ਦੀ ਨਾਲ ਇਹਨਾਂ ਸਾਰੇ ਜਿੰਨੇ ਵੀ ਇਹ ਸਮਾਜ ਸੇਵੀ ਕਾਰਕੁਨ ਨੇ, ਇਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਗੱਲਾਂ ਤਾਂ ਹੋ ਰਹੀਆਂ ਨੇ ਕਿਉਂਕਿ ਇਹਨਾਂ ਦੀਆਂ ਵੋਟਾਂ ਬਣਦੀਆਂ, ਇਹ ਇੱਥੇ ਦੇ ਵੋਟਰਸ ਨੇ, ਤਾਂ ਕਰਕੇ ਜਿਹੜੀਆਂ ਸਿਆਸੀ ਧਿਰਾਂ ਆ ਇਹਨਾਂ ਨੂੰ ਇਸ ਗੱਲ ਦਾ ਫਰਕ ਨਹੀਂ ਪੈਂਦਾ। ਤਾਂ ਹੀ ਉਹਨਾਂ ਨੇ ਕਿਹਾ ਕਿ ਬਾਕੀ ਜਿਹੜਾ barnala ਆ ਤੇ ਇੱਧਰ gidderbaha, ਬਾਕੀ ਸਾਰੀਆਂ ਜਗ੍ਹਾ 'ਤੇ ਸਿਆਸੀ ਲੀਡਰਾਂ ਦੀ ਭਰਮਾਰ ਆ, ਪਰ ਇੱਥੇ ਇਹਨਾਂ ਲੋਕਾਂ ਦੀ ਸਾਰ ਲੈਣ ਕੋਈ ਨਹੀਂ ਪਹੁੰਚਿਆ, ਕਿਉਂਕਿ ਇੱਕ ਤਾਂ ਇਹਨਾਂ ਨੂੰ ਪਤਾ ਕਿ ਉਹ ਵੀ ਸਾਡੇ ਵੋਟਰ ਨੇ ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਧਰਨਾ ਲਗਾਇਆ ਹੋਇਆ, ਤੇ ਨਾਲ ਦੀ ਨਾਲ ਵੀ ਓਬਵੀਅਸਲੀ ਉੱਥੇ ਕੋਈ ਜ਼ਿਮਨੀ ਚੋਣ ਵੀ ਹੈ ਨਹੀਂ, ਜੇਕਰ ਜ਼ਿਮਨੀ ਚੋਣ ਹੁੰਦੀ ਤਾਂ ਡੈਫੀਨੇਟਲੀ ਫਿਰ ਤਾਂ ਉੱਥੇ ਵੀ ਜਿਹੜਾ ਸਾਰੀਆਂ ਪਾਰਟੀਆਂ ਨੇ ਪਹੁੰਚ ਜਾਣਾ ਸੀ। ਪਰ ਇਹਨੂੰ ਲੈ ਕੇ ਹੁਣ ਉੱਥੇ ਦੇ ਲੋਕ ਜਿਹੜਾ ਇਹ ਮਸਲਾ ਉਠਾ ਰਹੇ ਨੇ ਵੀ ਇਹਦੇ ਬਾਬਤ ਕੁਛ ਨਾ ਕੁਛ ਕਾਨੂੰਨ ਜਿਹੜਾ ਜ਼ਰੂਰ ਹੋਣਾ ਚਾਹੀਦਾ।
ਉਹਨਾਂ ਨੇ ਵੀ ਇਹ ਗੱਲ ਕਹੀ ਉੱਤੇ ਕੱਲ੍ਹ ਬਾਈ amitoj maan ਉਹਨਾਂ ਨੇ ਜਾਂ ਹੋਰ ਇਲਾਕੇ ਦੇ ਲੋਕਾਂ ਨੇ ਵੀ ਜਦੋਂ ਕੋਈ ਵੀ ਅਸੀਂ ਇੱਦਾਂ ਦੀ ਗੱਲ ਕਰਦੇ ਹਾਂ ਤੇ ਜਿਹੜਾ ਪ੍ਰਸ਼ਾਸਨ ਆ ਜਾਂ ਕਈ ਲੋਕ ਜਿਹੜੇ ਆ ਉਹ ਸਾਨੂੰ ਇਹ ਕਹਿੰਦੇ ਨੇ ਕਿ ਤੁਹਾਡੇ ਲੋਕ ਨਹੀਂ ਕੈਨੇਡਾ ਜਾ ਕੇ ਵਸੇ, ਤੁਹਾਡੇ ਲੋਕ ਨਹੀਂ ਯੂਕੇ ਆ ਕੇ ਵਸੇ, ਵੀ ਉਹ ਉੱਥੇ ਦੇ ਜਾ ਕੇ ਓਬਵੀਅਸਲੀ ਉਹ ਹੁਣ ਇਹ ਤਾਂ ਕਹਿੰਦੇ ਨੇ ਨਾ ਵੀ ਤੁਸੀਂ ਤਾਂ ਜਾ ਕੇ ਉੱਥੇ ਦੀਆਂ ਚੋਣਾਂ ਵੀ ਲੜਦੇ ਹੋ ਭਾਈ, MP ਵੀ ਬਣਦੇ ਹੋ, ਤੁਹਾਡਾ ਜਗਮੀਤ ਸਿੰਘ ਤਾਂ NDP ਦਾ ਗਾਹਾਂ ਪ੍ਰਧਾਨ ਮੰਤਰੀ ਬਣਨ ਦੀ ਗੱਲ ਕਰਦਾ, ਓਬਵੀਅਸਲੀ ਰਿਸ਼ੀ ਸੁਨਕ ਵੀ ਯੂਕੇ ਦੇ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦਾ ਵੀ ਬੈਕਗਰਾਊਂਡ ਆਪਾਂ ਨੂੰ ਪਤਾ ਹੈ। ਤੇ ਇਸੇ ਤਰੀਕੇ ਨਾਲ ਵੀ ਤੁਸੀਂ ਬਾਹਰਲੇ ਲੋਕਾਂ ਨੂੰ ਇੱਦਾਂ ਕਿੱਦਾਂ ਕਹਿ ਸਕਦੇ ਹੋ। ਪਰ ਇੱਥੇ ਇਹ ਗੱਲ ਵਿਚਾਰਨ ਵਾਲੀ ਜ਼ਰੂਰ ਹੈ ਕਿ ਜੇਕਰ ਤੁਸੀਂ ਬਾਹਰ ਆ ਕੇ ਵੱਸਦੇ ਹੋ, ਵੱਖ-ਵੱਖ ਕੰਟਰੀਆਂ ਦੇ ਵੱਖ-ਵੱਖ ਰੂਲ ਤੁਸੀਂ ਦੱਸ ਸਕਦੇ ਹੋ। ਇੱਥੇ ਦਾ ਮੈਨੂੰ ਪਤਾ ਯੂਕੇ ਦਾ ਤਾਂ ਤੁਹਾਨੂੰ 1000 ਤਰ੍ਹਾਂ ਦੇ ਟੈਸਟ ਕਰਨੇ ਪੈਂਦੇ ਆ, 1000 ਤਰ੍ਹਾਂ ਦੀਆਂ ਤੁਹਾਨੂੰ ਸਿਕਿਉਰਿਟੀਜ਼ ਦੇਣੀਆਂ ਪੈਂਦੀਆਂ, ਫੀਸਸ ਜਿਹੜੀਆਂ ਉਹ ਅਲੱਗ ਲੱਗਦੀਆਂ ਅਤੇ ਨਾਲ ਦੀ ਨਾਲ ਇੱਕ ਪੂਰਾ ਜਿਹੜਾ ਪ੍ਰੋਟੋਕੋਲਸ ਨੇ ਜਿਹਦੇ ਤਹਿਤ ਚੱਲ ਕੇ ਤੁਸੀਂ ਇੱਥੇ ਜਿਹੜੀ ਆ ਇੱਥੇ ਦਾ ਤੁਸੀਂ ਆਪਣਾ ਸਿਟੀਜ਼ਨਸ਼ਿਪ ਜਿਹੜੀ ਹਾਸਲ ਕਰਦੇ ਹੋ ਅਤੇ ਉਹਦੇ ਬਾਬਤ ਇਹ ਐਨ ਪਿੱਛੇ ਤੱਕ ਜਾਂਦੇ ਆ। ਸੋ ਓਬਵੀਅਸਲੀ ਜਿਹੜੇ ਨਿਯਮ ਆ, ਜਿਹੜੇ ਪ੍ਰੋਟੋਕੋਲਸ ਆ, ਇਹਨਾਂ ਨੂੰ ਬਣਾਉਣ ਦੀ ਹੀ ਜਿਹੜੇ ਇਹ ਬਹੁਤ ਸਾਰੇ ਸਮਾਜ ਸੇਵੀ ਇਹ ਗੱਲ ਕਰ ਰਹੇ ਨੇ। ਇਹਨਾਂ ਨੇ ਵਾਰ-ਵਾਰ ਕਹੀ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨੂੰ ਕੰਮ ਕਰਨ ਤੋਂ ਰੋਕੋ ਜਾਂ ਇੱਥੇ ਪੰਜਾਬ ਦੇ ਵਿੱਚ ਕੋਈ ਆਉਣਾ ਨਹੀਂ ਚਾਹੀਦਾ, ਜਾਂ ਖਹਿਰਾ ਸਾਹਿਬ ਨੇ ਵੀ ਉਦੋਂ ਇਹੀ ਗੱਲ ਕਹੀ ਸੀ, ਪਰ ਇੱਕ ਕੁਛ ਨਿਯਮਾਵਲੀ ਜਿਹੜੀ ਤੁਸੀਂ ਤੈਅ ਕਰਦੇ ਹੋ ਤੇ ਓਬਵੀਅਸਲੀ ਜੇਕਰ ਇੰਡੀਆ ਦੇ ਬਾਕੀ ਸਟੇਟਾਂ ਦੇ ਵਿੱਚ ਹੈਗੀਆਂ ਨੇ ਤਾਂ ਫਿਰ ਪੰਜਾਬ ਕੋਈ ਵੱਖਰੀ ਗੱਲ ਤਾਂ ਮੰਗ ਨਹੀਂ ਕਰਦਾ। ਪਰ ਇਹਦੇ ਵਿੱਚ ਇੱਕ ਗੱਲ ਇਹ ਵੀ ਹੈ, ਕੱਲ੍ਹ amitoj maan ਹੁਣਾਂ ਨੇ ਗੱਲ ਉੱਥੇ ਜਦੋਂ ਕਹੀ, ਉਹਨਾਂ ਨੇ ਕਿਹਾ ਕਿ ਇੱਥੇ ਇਲਾਕੇ ਦੇ ਲੋਕ ਦੱਸਦੇ ਨੇ ਕਿ ਇਹਨਾਂ ਦਾ ਕਿਉਂਕਿ ਸਾਡੇ ਨਾਲ ਸੱਭਿਆਚਾਰ ਯੂਪੀ ਬਿਹਾਰ ਦੇ ਵਿੱਚ ਲੋਕੀ ਹੋਰ ਤਰੀਕੇ ਨਾਲ ਵਿਚਰਦੇ ਨੇ। ਇਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਬਹੁਤ ਉੱਚੀ ਆਵਾਜ਼ ਦੇ ਵਿੱਚ ਗਾਣੇ ਲਾਉਂਦੇ ਨੇ ਅਤੇ ਬਹੁਤ ਜਿਹੜਾ ਅੰਡਰਵੇਅਰ ਦੇ ਵਿੱਚ ਆ ਕੇ ਗਲੀਆਂ ਦੇ ਵਿੱਚ ਘੁੰਮਦੇ ਨੇ ਅਤੇ ਇਹ ਬਹੁਤ ਵੀ ਸਾਡੇ ਨਾਲ ਇਹ ਚੀਜ਼ਾਂ ਮੇਲ ਨਹੀਂ ਖਾਂਦੀਆਂ, ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਵੀ ਸਾਨੂੰ ਜਿਹੜੇ ਇੱਥੇ ਲੋਕ ਜਿਹੜੇ ਪੰਜਾਬੀ ਲੋਕ ਆ ਵੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਸੋ ਇਹ ਕਈ ਵਾਰ ਇੱਥੇ ਵੀ ਜੀ ਇਹ ਗੱਲ ਆਉਂਦੀ ਆ ਜਦੋਂ ਆਪਣੇ ਕੈਨੇਡਾ ਦੇ ਵਿੱਚ ਵੀ ਹੁਣ ਆਉਂਦਾ ਕਿ ਆਪਣੇ ਮੁੰਡੇ ਜਿਹੜੇ ਬਹੁਤ ਜ਼ਿਆਦਾ ਉੱਚੀ ਮਿਊਜ਼ਿਕ ਲਾਉਂਦੇ ਨੇ ਜਾਂ ਇਕੱਠੇ ਹੋ ਕੇ ਜਿਹੜਾ ਖੌਰੂ ਪਾਉਂਦੇ ਨੇ। ਅਤੇ ਇਹ ਗੱਲ ਅੱਗੇ ਮੈਂ ਇੱਕ ਦਿਨ ਕੀਤੀ ਵੀ ਸੀ ਕਿ ਜਿਹੜਾ ਇੱਥੇ ਯੂਕੇ ਦੇ ਵਿੱਚ ਵੀ ਅਸੀਂ ਕਈ ਵਾਰ ਦੇਖੀਦਾ ਕਿ ਆਪਣੇ ਜਿਹੜੇ ਨੌਜਵਾਨ ਆ ਉਹ ਕਈ ਵਾਰ ਪੰਜਾਬੀ ਦੇ ਵਿੱਚ ਬਹੁਤ ਉੱਚੀ ਉੱਚੀ ਫੋਨ 'ਤੇ ਗੱਲਾਂ ਕਰਦੇ ਆ, ਬਾਕੀ ਸਾਰੀ ਬੱਸ ਜਿਹੜੀ ਆ ਉਹ ਚੁੱਪ ਹੁੰਦੀ ਆ। ਮੈਂ ਨਿੱਜੀ ਤੌਰ 'ਤੇ ਵੀ ਦੇਖਿਆ ਕਈ ਵਾਰ ਗੋਰੇ ਸਾਰੇ ਦੇਖਦੇ ਹੁੰਦੇ ਬੜੀ ਹੈਰਾਨੀ ਦੇ ਨਾਲ ਵੀ ਯਾਰ ਇਹਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਬਾਕੀਆਂ ਦੀ ਪ੍ਰਾਈਵੇਸੀ ਦਾ ਖਿਆਲ ਰੱਖਣਾ, ਪਰ ਉਹ ਬਹੁਤ ਉੱਚੀ ਆਵਾਜ਼ ਦੇ ਵਿੱਚ ਬੋਲਦੇ ਨੇ। ਸੋ ਡੈਫੀਨੇਟਲੀ ਹੁਣ ਉੱਥੇ amitoj maan ਦੀਆਂ ਕਈਆਂ ਗੱਲਾਂ ਦੇ ਤਾਂ ਬਹੁਤ ਪੋਜ਼ੀਟਿਵ ਕਮੈਂਟ ਅਸੀਂ ਸਾਰਿਆਂ ਨੇ ਦੇਣੇ ਆ, ਪਰ I think ਸਾਨੂੰ ਜਿੱਥੇ ਆਪਾਂ ਇਹ ਦੇਖਦੇ ਹਾਂ ਕਿ ਸਾਡੇ ਸੱਭਿਆਚਾਰ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਐਕਸੈਪਟੇਬਲ ਨਹੀਂ ਹੈਗੀਆਂ, ਅਤੇ ਸਾਨੂੰ ਵੀ ਜਦੋਂ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਰਹਿੰਦੇ ਹਾਂ, ਓਬਵੀਅਸਲੀ ਸਾਨੂੰ ਵੀ ਇਹਨਾਂ ਦੇ ਸੱਭਿਆਚਾਰ ਦੀ ਜਿਹੜੀ ਆ ਉਸੇ ਤਰੀਕੇ ਨਾਲ ਰਿਸਪੈਕਟ ਜਿਹੜੀ ਆ ਉਹ ਕਰਨੀ ਚਾਹੀਦੀ ਆ। ਸੋ ਖਾਸ ਕਰਕੇ ਇਹ ਜਿਹੜੀ ਫੋਨਾਂ ਵਾਲੀ ਗੱਲ ਆ ਜਾਂ ਜਿਹੜਾ ਉੱਚੀ ਬੋਲਣ ਵਾਲੀ ਗੱਲ ਆ, ਇੱਦਾਂ ਦੀਆਂ ਚੀਜ਼ਾਂ ਇੱਥੇ ਵੀ ਖਾਸੀਆਂ ਇਹਨਾਂ ਦੀ ਸਮੱਸਿਆ ਜਿਹੜੀ ਆਉਣ ਲੱਗ ਪਈ ਆ। ਅਤੇ ਸੋਸ਼ਲ ਮੀਡੀਆ ਨੇ ਅੱਜ ਕੱਲ੍ਹ ਇਹ ਹੁਣ ਪੂਰਾ ਦੁਨੀਆ ਜਿਹੜੀ ਜੋੜ ਦਿੱਤੀ ਆ। ਉਹ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਨਾ ਗਲੋਬਲ ਵਰਲਡ, ਹੁਣ ਤਾਂ ਉਹ ਹਸਨ ਨਸਾਰ ਇੱਕ ਵਾਰ ਉਹ ਕਹਿੰਦੇ ਸੀ ਵੀ ਹੁਣ ਤਾਂ ਗਲੋਬਲ ਵਿਲੇਜ ਰਹਿ ਗਿਆ। ਹੁਣ ਤਾਂ ਓਬਵੀਅਸਲੀ ਟਰੰਪ ਨੇ ਆਪਣੀ ਟੀਮ ਦੇ ਵਿੱਚ ਕਿਹਨੂੰ ਚੁਣਿਆ ਇਹ ਜਿਹੜਾ ਕਪੂਰਥਲੇ ਬੈਠੇ ਨੂੰ ਵੀ ਪਤਾ। ਸੋ ਇਸ ਕਰਕੇ ਸਾਰਾ ਕੁਝ ਜਿਹੜਾ ਗਲੋਬਲ ਹੋ ਚੁੱਕਾ। ਤੇ ਇਹਦੇ ਨਾਲ ਨਾਲ ਇਹ ਤਾਂ ਪੰਜਾਬ ਦੇ ਲਈ ਇੱਕ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਕਿ ਇੱਕ ਤਾਂ ਜਿਹੜਾ ਪ੍ਰਵਾਸ ਹੋ ਰਿਹਾ ਉਹਨੂੰ ਕਿੱਦਾਂ ਰੋਕਣਾ, ਤੇ ਜਿਹੜਾ ਪੰਜਾਬ ਦੇ ਵਿੱਚ ਪ੍ਰਵਾਸ ਆ ਰਿਹਾ ਇਹਦੀਆਂ ਜਿਹੜੀਆਂ ਹੱਦਬੰਦੀਆਂ ਜਾਂ ਇਹਦੇ ਨਿਯਮ ਕਾਨੂੰਨ ਕੀ ਤੈਅ ਕਰਨੇ ਆ। ਤੇ ਸਾਡੇ ਸਿਆਸੀ ਜਿਹੜੇ ਆਗੂ ਨੇ ਜਾਂ ਜਿਹੜੇ ਪੰਜਾਬ ਨੂੰ ਲੀਡ ਕਰ ਰਹੇ ਨੇ, ਉਹਨਾਂ ਨੂੰ ਨਹੀਂ ਲੱਗਦਾ ਵੀ ਇਹਨਾਂ ਗੱਲਾਂ ਦਾ ਕੋਈ ਖਾਸ ਖਿਆਲ ਹੈਗਾ ਜਾਂ ਉਹ ਇਹਨਾਂ ਬਾਰੇ ਸੋਚ ਰਹੇ ਨੇ। ਤੇ ਜਿਹੜੀ ਡਰੱਗ ਦੀ ਸਮੱਸਿਆ ਉਹ ਤਾਂ ਆਲਰੇਡੀ ਚੱਲਦੀ ਜਿਹੜੀ ਚੱਲੀ ਆ ਹੀ ਰਹੀ ਆ। ਪਰ ਇਹਦੇ ਨਾਲ ਨਾਲ ਇੱਕ ਹੋਰ ਇਹ ਗੱਲ ਜਿਹੜੀ ਆ ਕੱਲ੍ਹ ਨਾ ਸੀਨੀਅਰ ਜਰਨਲਿਸਟ ਨੇ SP Singh, ਉਹਨਾਂ ਨੇ ਜਦੋਂ ਕੀਤੀ ਤੇ ਮੇਰਾ ਬਿਲਕੁਲ ਮੱਥਾ ਠਣਕਿਆ ਵੀ ਇਹਦੇ 'ਤੇ ਕੋਈ ਗੱਲ ਨਹੀਂ ਕਰ ਰਿਹਾ। ਉਹਨਾਂ ਨੇ ਜਿਹੜਾ ਪਾਕਿਸਤਾਨ ਦੇ ਨਾਲ ਜੋੜ ਕੇ ਇਹ ਗੱਲ ਕੀਤੀ ਸੀ। ਹੁਣ ਪਾਕਿਸਤਾਨ ਦੇ ਵਿੱਚ ਹਾਲਾਤ ਕੀ ਨੇ ਜੀ? ਉੱਥੇ ਇਮਰਾਨ ਖਾਨ ਸਾਹਿਬ ਨੇ ਇਹ ਗੱਲ ਦੀ ਕਾਲ ਦਿੱਤੀ ਹੋਈ ਆ ਕਿ 24 ਨਵੰਬਰ ਨੂੰ ਕਰੋ ਆਰ ਜਾਂ ਪਾਰ ਵਾਲਾ ਕੰਮ ਕਰ ਦੇਣਾ ਆਪਣਾ। ਅਗਲੇ ਅੱਜ ਤੋਂ ਪੂਰੇ 7 ਦਿਨਾਂ ਬਾਅਦ ਅਗਲੇ ਐਤਵਾਰ ਨੂੰ ਇਮਰਾਨ ਖਾਨ ਨੇ ਕਾਲ ਦਿੱਤੀ ਆ ਕਿ ਸਾਰੇ ਪਾਰਟੀ ਦੇ ਲੋਕ ਬਾਹਰ ਨਿਕਲਣ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਦ ਤੱਕ ਅਸੀਂ ਘਰਾਂ 'ਚ ਨਹੀਂ ਜਾਣਾ, ਪੂਰਾ ਪਾਕਿਸਤਾਨ ਜਾਮ ਕਰ ਦੇਣਾ। ਬਹੁਤ ਵੱਡੀਆਂ ਉੱਥੇ ਪ੍ਰੋਬਲਮਸ ਹੋਣ ਦੀਆਂ ਜਿਹੜੇ ਸ਼ੰਕੇ ਨੇ, ਹਿੰਸਕ ਵੱਲ ਨੂੰ ਕਹਾਣੀ ਜਾ ਸਕਦੀ ਆ। ਲੋਕੀ ਬਹੁਤ ਭਰੇ ਪੀਤੇ ਬੈਠੇ ਨੇ। ਜਦੋਂ ਦੀ ਇਮਰਾਨ ਖਾਨ ਸਾਹਿਬ ਦੀ ਸਰਕਾਰ ਗਈ ਆ, ਉਹਨਾਂ ਨੇ ਕਹਿ ਲਓ ਕਿ ਲੋਕ ਉਹ ਇਮਰਾਨ ਖਾਨ ਕੀ ਆ ਕਿ ਉੱਥੇ ਲੋਕਾਂ ਦਾ ਸਭ ਤੋਂ ਪੋਪੂਲਰ ਲੀਡਰ ਆ, ਤੇ ਲੋਕਾਂ ਨੂੰ ਲੱਗਦਾ ਕਿ ਪਹਿਲਾਂ ਉਹਨੂੰ ਮਰਵਾਉਣ ਦੀ ਵੀ ਕੋਸ਼ਿਸ਼ ਹੋਈ, ਹੁਣ ਉਹਨੂੰ ਧੱਕੇ ਨਾਲ ਜੇਲ੍ਹ ਦੇ ਵਿੱਚ ਪਾਇਆ ਗਿਆ। ਤੇ ਇੱਕ ਤਾਂ ਪਾਰਾ ਲੋਕਾਂ ਦਾ ਚੜ੍ਹਿਆ ਹੋਇਆ, ਬਾਕੀ ਜਿਹੜੀ ਉੱਥੇ ਦੀ ਸਰਕਾਰ ਆ ਉਹਦੇ ਤੋਂ ਕੋਈ ਵੀ ਚੀਜ਼ ਜਿਹੜੀ ਕਾਬੂ ਵਿੱਚ ਨਹੀਂ ਕੀਤੀ ਜਾ ਰਹੀ, ਚਾਹੇ ਮਹਿੰਗਾਈ ਆ, ਚਾਹੇ ਆ ਹੁਣ smog ਦੇ ਕਰਕੇ ਲੋਕੀ ਪਰੇਸ਼ਾਨ ਨੇ, ਵੀ ਲੋਕਾਂ ਨੂੰ ਲੱਗਦਾ ਵੀ ਇਹ ਸਰਕਾਰ ਤੋਂ ਕੰਮ ਨਹੀਂ ਕਰ ਰਿਹਾ। ਤੇ ਇਹ ਵੀ ਗੱਲ ਸਹੀ ਹੈ ਕਿ ਲੋਕਾਂ ਨੇ ਵੋਟਾਂ ਇਮਰਾਨ ਖਾਨ ਨੂੰ ਪਾਈਆਂ ਸੀ ਪਰ ਉਹਨੂੰ ਸਰਕਾਰ ਦੇ ਵਿੱਚ ਆਉਣ ਨਹੀਂ ਦਿੱਤਾ ਗਿਆ, ਤਾਂ ਇਹ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਗੁੱਸਾ ਆ। ਸੋ ਕੱਲ੍ਹ ਨੂੰ ਜੇਕਰ ਉੱਥੇ ਕੋਈ ਇਸ ਤਰੀਕੇ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਆ, ਜੋ ਜੇ ਕਿ ਜਦੋਂ ਪਾਕਿਸਤਾਨ ਤੇ ਆਪਣਾ ਸੌਰੀ ਜਿਹੜਾ ਇਹਦੀ ਸੋਵੀਅਤ ਯੂਨੀਅਨ ਦੀ ਜਿਹੜੀ ਸਾਰੀ ਇਹਨਾਂ ਦੀ ਕੋਲਡ ਵਾਰ ਸੀਗੀ, ਤੇ ਬਾਅਦ ਵਿੱਚ ਅਫਗਾਨਿਸਤਾਨ ਦੇ ਅੰਦਰ ਜਿਹੜੇ ਆ ਇਹ ਆ ਗਏ, ਤੇ ਇਹਨਾਂ ਨੇ ਜਿਨ੍ਹਾਂ ਨੂੰ ਓਬਵੀਅਸਲੀ ਇਹਦੇ USA 'ਤੇ ਕਾਫੀ ਇਸ ਗੱਲ ਦੀ ਤਨਕੀਦ ਵੀ ਆਉਂਦੀ ਆ ਕਿ ਪਹਿਲਾਂ ਜਿਹਨਾਂ ਤਾਲਿਬਾਨਾਂ ਨੂੰ ਤੁਸੀਂ ਹਮਾਇਤ ਦਿੰਦੇ ਸੀ ਕਿਉਂਕਿ ਉਹ ਸੋਵੀਅਤ ਯੂਨੀਅਨ ਦੇ ਖਿਲਾਫ ਲੜ ਰਹੇ ਸੀ, ਉਹਨਾਂ ਨੂੰ ਬਾਅਦ ਵਿੱਚ ਤੁਸੀਂ ਅੱਤਵਾਦੀ ਘੋਸ਼ਿਤ ਕਰ ਦਿੱਤਾ। ਸੋ ਉਹ ਉਦੋਂ ਕਿਉਂਕਿ ਅਫਗਾਨਿਸਤਾਨ ਦੇ ਵਿੱਚ ਵਾਰ ਵਾਲੀ ਸਿਚੁਏਸ਼ਨ ਬਣ ਗਈ ਸੀ, ਤੇ ਅਫਗਾਨਿਸਤਾਨ ਦੀ ਉਸ ਵਾਰ ਦੀ ਸਿਚੁਏਸ਼ਨ ਦੇ ਚੱਲਦਿਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਆ ਉਹ ਪਾਕਿਸਤਾਨ ਦੇ ਵਿੱਚ ਆ ਕੇ ਰਹਿਣਾ ਉਹਨੇ ਸ਼ੁਰੂ ਕਰ ਦਿੱਤਾ, ਕਿਉਂਕਿ ਸਰਹੱਦਾਂ ਲੱਗਦੀਆਂ ਤੇ ਜਿਹੜੇ KP ਸੂਬਾ ਪਾਕਿਸਤਾਨ ਦਾ ਤੇ ਅਫਗਾਨਿਸਤਾਨ ਦਾ ਕਲਚਰ ਇੱਕੋ ਜਿਹਾ ਹੀ ਆ, ਇਹਨਾਂ ਦੇ ਕਬੀਲੇ, ਇਹਨਾਂ ਦੇ ਵਿਆਹ ਸ਼ਾਦੀਆਂ ਇੱਕੋ ਦੂਜੇ ਪਾਸੇ ਹੋਈਆਂ ਹੋਈਆਂ ਨੇ, ਤੇ ਇਸ ਕਰਕੇ ਬਹੁਤ ਸਾਰੇ ਅਫਗਾਨਿਸਤਾਨ ਦੇ ਲੋਕ ਪਾਕਿਸਤਾਨ ਆ ਕੇ ਵਸ ਗਏ, ਤੇ ਉਹਨਾਂ ਨੂੰ ਬਹੁਤ ਵੱਡੀ ਹਜੇ ਤੱਕ ਪ੍ਰੋਬਲਮ ਹੈ ਇਸ ਗੱਲ ਦੀ ਪਾਕਿਸਤਾਨ ਨੂੰ। ਸੋ SP Singh ਉਹਨਾਂ ਨੇ ਜਿਹੜੀ ਗੱਲ ਕਹੀ ਉਹ ਡੈਫੀਨਿਟਲੀ ਉਹਦੇ 'ਤੇ ਗੌਰ ਕਰਨਾ ਬਣਦਾ ਕਿ ਸਪੋਜ਼ ਕਰੋ ਖੁਦਾ ਨਾ ਖਾਸਤਾ, ਖੁਦਾ ਨਾ ਖਾਸਤਾ ਜੇਕਰ ਪਾਕਿਸਤਾਨ ਦੇ ਵਿੱਚ ਕੱਲ੍ਹ ਨੂੰ ਇੱਦਾਂ ਦੀ ਕੋਈ ਸਥਿਤੀ ਪੈਦਾ ਹੋ ਜਾਂਦੀ ਹੈ ਜਿੱਦਾਂ ਦੀ ਕਿ ਹੋਣ ਦੇ ਕਾਫੀ ਜ਼ਿਆਦਾ ਆਸਾਰ ਨੇ, ਕਿਉਂਕਿ ਜਿਹੜੀ ਉੱਥੇ ਦੀ ਮਿਲਟਰੀ ਸਟੈਬਲਿਸ਼ਮੈਂਟ ਹੈ ਉਹ ਇੱਕ ਪੈਰ ਪਿੱਛੇ ਨਹੀਂ ਹਟਾ ਰਹੀ। ਇਮਰਾਨ ਖਾਨ ਸਾਹਿਬ ਦਾ ਕਹਿਣਾ ਕਿ ਹੁਣ ਕਰੋ ਜਾਂ ਮਰੋ ਵਾਲੀ ਸਥਿਤੀ ਆ। ਕੱਲ੍ਹ ਨੂੰ ਜੇਕਰ ਕਹਾਣੀ ਉੱਦਾਂ ਦੀ ਹੋ ਜਾਂਦੀ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਪਾਕਿਸਤਾਨੀ ਪੰਜਾਬ ਤੋਂ ਲੋਕੀ ਆ ਕੇ ਇੱਧਰ ਅਟਾਰੀ ਜਾਂ ਵਾਹਗੇ ਦੀ ਸਰਹੱਦ 'ਤੇ ਆ ਜਾਂਦੇ ਆ, ਤਾਂ ਤੁਸੀਂ ਕੀ ਕਰੋਗੇ? ਓਬਵੀਅਸਲੀ ਤੁਸੀਂ ਸਾਡਾ, ਜਿੱਦਾਂ ਮੈਂ ਅਫਗਾਨਿਸਤਾਨ ਤੇ ਪਾਕਿਸਤਾਨ ਦੀ ਗੱਲ ਕੀਤੀ, ਸਾਡਾ ਕਲਚਰ, ਸਾਡੀ ਬੋਲੀ, ਸਾਡਾ ਸੱਭਿਆਚਾਰ, ਮੋਸਟਲੀ ਸਾਰੀਆਂ ਚੀਜ਼ਾਂ ਮਿਲਦੀਆਂ ਆ। ਸਾਡੇ ਬਹੁਤ ਸਾਰੇ ਗੁਰੂ ਘਰ ਉੱਧਰ ਨੇ, ਉਹਨਾਂ ਦੇ ਬਹੁਤ ਸਾਰੇ ਜਿਹੜੇ ਆ ਇਸ ਤਰੀਕੇ ਦੇ ਸਥਾਨ ਜਿਹੜੇ ਆ ਮਜ਼੍ਹਬੀ, ਜਿੱਥੇ ਉਹ ਆ ਕੇ ਆਪਣੀ ਅਕੀਦਤ ਜਿਹੜੀ ਪੇਸ਼ ਕਰਦੇ ਨੇ, ਉਹ ਇੰਡੀਆ ਦੇ ਵਿੱਚ ਨੇ, ਪੰਜਾਬ ਦੇ ਵਿੱਚ ਨੇ। ਸੋ ਓਬਵੀਅਸਲੀ ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ? ਤੇ ਇਹ ਇੱਕ ਵੱਡਾ ਜਿਹੜਾ ਸੰਕਟ ਪੰਜਾਬ ਤੇ ਇਹ ਵੀ ਆ ਸਕਦਾ, ਪਰ ਡੈਫੀਨਿਟਲੀ ਸਾਡੇ ਜਿਹੜੇ ਆ ਕਰਤੇ ਧਰਤੇ ਆ, ਉਹ ਤਾਂ ਉਹਨਾਂ ਨੂੰ ਤਾਂ ਸਿਰਫ barnala, gidderbaha, chabbewal ਤੇ ਜਿਹੜਾ baba bakala ਨਜ਼ਰ ਆਉਂਦਾ। ਬਾਕੀ ਬਹੁਤ ਸਾਰੀਆਂ ਮਸਲਿਆਂ ਦੇ ਨਾਲ ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਸਤਿ ਸ਼੍ਰੀ ਅਕਾਲ।